ਕੰਗਨਾ ਰਣੌਤ ਤੇ ਤਾਂ ਇਸ ਗੱਲ ਨੂੰ ਆਧਾਰ ਬਣਾ ਕੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਬਈ ਤੁਸੀਂ ਪੰਜਾਬ ਦੇ ਅੰਦਰ ਜਿੱਥੇ ਬਿਲਕੁਲ ਸ਼ਾਂਤੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ ਬਿਲਕੁਲ ਭਰਾਵਾਂ ਦੀ ਤਰ੍ਹਾਂ ਵਸਦੇ ਹੈ, ਜਿੱਥੇ ਇਹ ਭਰਾਵਾਂ ਦੀ ਤਰ੍ਹਾਂ ਵਸਦੇ ਹੈ, ਉੱਥੇ ਆ ਕੇ ਕੰਗਨਾ ਰਣੌਤ ਉਸ ਸਟੇਟ ਵਾਸਤੇ ਕਵੇ ਕਿ ਇੱਥੇ ਉਗਰਵਾਦ ਹੈ। ਜਿੱਥੇ ਭਾਜਪਾ ਸ਼ਾਸਿਤ ਰਾਜ ਨੇ ਜਿਹੜੇ, ਉਹਨਾਂ ਰਾਜਾਂ ਦੇ ਵਿੱਚ ਆਤੰਕਵਾਦ ਨਜ਼ਰ ਆ ਰਿਹਾ ਹੈ। ਕਿਸ ਤਰੀਕੇ ਦੇ ਨਾਲ ਮੁਸਲਮਾਨਾਂ ਨੂੰ ਰੋਜ਼ ਟਾਰਗੇਟ ਕੀਤਾ ਜਾਂਦਾ ਹੈ। ਆ ਤੁਸੀਂ ਦੇਖਿਆ ਪਿੱਛੇ ਹਰਿਆਣੇ ਦੇ ਨੂੰਹ ਦੇ ਅੰਦਰ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮਤਲਬ ਮਕਾਨ, ਦੁਕਾਨਾਂ ਸਾੜੀਆਂ ਗਈਆਂ। ਉਹ ਇਸ ਕੁੜੀ ਨੇ ਆਪਦੀ ਡਿਊਟੀ ਨਿਭਾਉਂਦਿਆਂ ਇਹ ਸਖਤੀ ਨਾਲ ਕਹਿਦਾ ਵੀ ਨਹੀਂ, ਇਹ ਰੱਖਣਾ ਪਊਗਾ। ਤਾਂ ਉਹਦੇ ਚੋਂ ਉਹ ਲੜਕੀ ਦਾ ਜਿਹੜਾ ਆਪਣਾ ਲਾਈਫ ਟਰਾਈਕ ਹੈ, ਉਹ ਦੇਖਦੇ ਹਾਂ ਨਾ ਕਿਸ ਤਰ੍ਹਾਂ ਦੀ ਉਹ ਵਿਵਾਦਿਤ ਬਿਆਨ, ਰੋਜ਼ ਬਿਆਨ, ਰੋਜ਼ ਕਿਤੇ ਨਾ ਕਿਤੇ ਲੜਾਈ, ਰੋਜ਼ ਕਿਤੇ ਨਾ ਕਿਤੇ ਝਗੜਾ। ਕੰਗਨਾ ਰਣੌਤ ਤਾਂ ਕਰੀ ਰੱਖਦੀ ਹੈ, ਦੂਜੇ ਪਾਸੇ ਇਸ ਲੜਕੀ ਦਾ ਚੈੱਕ ਕੀਤਾ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ ਹਾਂ। ਕੰਗਨਾ ਰਣੌਤ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ, ਲਗਾਤਾਰ ਜਿਹੜੇ ਕਿ ਸਿਆਸੀ ਬਿਆਨ ਵੀ ਸਾਹਮਣੇ ਆ ਰਹੇ ਨੇ ਤੇ ਮਾਹੌਲ ਪੂਰਾ ਗਰਮਾਇਆ ਹੋਇਆ। ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ, ਗੱਲਬਾਤ ਕਰਾਂਗੇ ਕਿਸਾਨ ਆਗੂ ਨੇ ਕਿ ਜਿਹੜਾ ਇਨਸਾਫ ਕੁੜੀ ਨੂੰ ਹੁਣ ਮਿਲੂਗਾ, ਕਿਉਂਕਿ ਨੌਕਰੀ ਤੋਂ ਸਸਪੈਂਡ ਕੀਤਾ ਗਿਆ ਆ, ਜਿਹੜੀ ਕਿ FIR ਵੀ ਕੀਤੀ ਗਈ ਹੈ। ਡੱਲੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਕਿਰਪਾ ਮਾਲਕ ਦੀ, ਤੁਸੀਂ ਸੁਣਾਓ।
ਬਿਲਕੁਲ। ਗੱਲ ਕੀਤੀ ਹੈ, FIR ਹੋ ਚੁੱਕੀ ਆ, ਸਸਪੈਂਡ ਕਰ ਚੁੱਕੇ ਨੇ ਕੁਲਵਿੰਦਰ ਕੌਰ ਨੂੰ, ਉਸ ਬਾਰੇ ਕੀ ਰਾਏ ਤੁਹਾਡੀ ਹੁਣ?
ਦੇਖੋ, ਉਹਨੂੰ ਸਸਪੈਂਡ ਕੀਤਾ, ਉਹਦੇ ਤੇ FIR lodge ਕੀਤੀ ਗਈ ਹੈ। ਇਸੇ ਗੱਲ ਨੂੰ ਲੈ ਕੇ ਤਾਂ ਸਾਨੂੰ ਅੱਜ ਤੁਰੰਤ ਐਕਸ਼ਨ ਦੇ ਵਿੱਚ ਆ ਕੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹਿਣੀ ਪਈ ਹੈ ਔਰ ਉਸੇ ਨੂੰ ਆਧਾਰ ਬਣਾ ਕੇ ਹੀ ਅੱਜ ਅਸੀਂ DGP ਸਾਹਿਬ ਨੂੰ ਮਿਲਣਾ ਹੈ ਕਿ ਵੀ ਕਿਸੇ ਤਰ੍ਹਾਂ ਦਾ ਉਸ ਬੱਚੀ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ।
ਜੀ।
ਉਸੇ ਨੂੰ ਆਧਾਰ ਬਣਾ ਕੇ ਅਸੀਂ 9 ਜੂਨ ਨੂੰ ਗੁਰਦੁਆਰਾ ਅੰਬ ਸਾਹਿਬ ਤੋਂ ਲੈ ਕੇ SSP office ਤੱਕ ਇੱਕ ਮਾਰਚ, ਜਿਹੜਾ ਇਨਸਾਫ ਮਾਰਚ ਲੈ ਕੇ ਜਾਵਾਂਗੇ ਔਰ ਉੱਥੇ ਮੰਗ ਪੱਤਰ ਦੇ ਕੇ ਇਨਸਾਫ ਦੀ ਮੰਗ ਕਰਾਂਗੇ।
ਜੀ।
ਸੋ ਸਾਨੂੰ ਉਸੇ ਗੱਲ ਨੂੰ ਲੈ ਕੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਉਹ ਲੜਕੀ ਇੱਕ ਡਿਊਟੀ ਨਿਭਾ ਰਹੀ ਹੈ। ਇਹ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਲੇਕਿਨ ਮੈਂ ਜੋ ਮੰਨ ਰਿਹਾ, ਮੇਰੇ ਨਾਲ ਇੱਕ ਡਿਬੇਟ ਦੇ ਵਿੱਚ ਬੈਠੇ ਹਰਜੀਤ ਗਰੇਵਾਲ ਮੰਨਦੇ ਨੇ ਕਿ ਉੱਥੇ ਹੋਰ ਕੋਈ ਗੱਲ ਨਹੀਂ ਸੀ। ਉੱਥੇ ਜੇ ਰੌਲਾ ਪਿਆ ਹੈ ਜਾਂ ਝਗੜਾ ਹੋਇਆ, ਉਹ ਇੱਕ ਮੋਬਾਈਲ ਨੂੰ ਲੈ ਕੇ ਜਾਂ ਉਹਦੇ ਪਰਸ ਨੂੰ ਲੈ ਕੇ ਪਿਆ। ਤਾਂ ਉਹ ਇੱਕ ਪਰਸ ਤੇ ਮੋਬਾਈਲ ਤਾਂ ਸੁਭਾਵਿਕ ਹੈ ਕਿ ਜਦੋਂ ਚੈੱਕਅਪ ਹੋਣਾ ਹੈ, ਜਦੋਂ ਚੈੱਕ ਹੋਣਾ ਹੈ, ਉਦੋਂ ਉਹਦਾ ਪਾਸੇ ਕਰਨਾ ਪੈਂਦਾ ਹੈ।
ਬਿਲਕੁਲ।
ਉਹ ਸਾਰਿਆਂ ਨੂੰ ਕਰ, ਤੁਸੀਂ ਵੀ ਕਦੇ ਏਅਰਪੋਰਟ ਤੇ ਗਏ ਹੋਵੋਗੇ, ਉਹ ਸਾਰਿਆਂ ਵਾਸਤੇ ਲਾਗੂ ਹੁੰਦਾ। ਹੁਣ ਉਹ ਲੜਕੀ ਨੇ ਆਪਦੀ ਡਿਊਟੀ ਨਿਭਾਉਂਦਿਆਂ ਕਿਹਾ ਹੋਊਗਾ ਕਿ ਇਹਨੂੰ ਤੁਸੀਂ ਬਾਹਰ ਕੱਢੋ, ਹੋਰ ਤਾਂ ਪਰਸ ਦਾ ਤੇ ਮੋਬਾਈਲ ਦਾ ਕੋਈ ਰੌਲਾ ਹੀ ਨਹੀਂ ਹੋ ਸਕਦਾ। ਤੇ ਉਹ ਤਾਜ਼ਾ ਤਾਜ਼ਾ ਉਹ ਬੀਬੀ ਐਮਪੀ ਬਣੀ ਸੀ, ਉਹਦੇ ਵਿੱਚ ਹੋ ਸਕਦਾ ਇਹ ਭੂਤ ਸਵਾਰ ਹੋ ਗਿਆ ਹੋਵੇ ਕਿ ਮੈਂ ਹੁਣ ਮਤਲਬ ਵੀਆਈਪੀ ਹਾਂ, ਮੇਰੇ ਤੋਂ ਕੌਣ ਹੁੰਦਾ, ਕੌਣ ਆ ਰਖਾਉਣ ਵਾਲਾ।
ਜੀ।
ਉਹ ਇਸ ਕੁੜੀ ਨੇ ਆਪਦੀ ਡਿਊਟੀ ਨਿਭਾਉਂਦਿਆਂ ਇਹ ਸਖਤੀ ਨਾਲ ਕਹਿਦਾ ਵੀ ਨਹੀਂ, ਇਹ ਰੱਖਣਾ ਪਊਗਾ।
ਬਿਲਕੁਲ।
ਤਾਂ ਉਹਦੇ ਚੋਂ ਉਹ ਲੜਕੀ ਦਾ ਜਿਹੜਾ ਆਪਣਾ ਲਾਈਫ ਟਰੈਕ ਹੈ, ਦੇਖਦੇ ਹਾਂ ਨਾ ਕਿਸ ਤਰ੍ਹਾਂ ਦੀ ਉਹ ਵਿਵਾਦਿਤ ਬਿਆਨ, ਰੋਜ਼ ਬਿਆਨ, ਰੋਜ਼ ਕਿਤੇ ਨਾ ਕਿਤੇ ਲੜਾਈ, ਰੋਜ਼ ਕਿਤੇ ਨਾ ਕਿਤੇ ਝਗੜਾ ਕੰਗਣਾ ਰਣੌਤ ਤਾਂ ਕਰੀ ਰੱਖਦੀ ਹੈ। ਦੂਜੇ ਪਾਸੇ ਇਸ ਲੜਕੀ ਦਾ ਚੈੱਕ ਕੀਤਾ ਜਾ ਸਕਦਾ ਹੈ ਜਿਹਦੀ 16 ਸਾਲ ਦੀ ਸਰਵਿਸ ਹੈ ਕਿ ਵੀ ਇਹਦਾ ਕਿਹੋ ਜਿਹਾ ਟਰੈਕ ਹੈ। ਸੋ ਉਸ ਗੱਲ ਚੋਂ ਇਸੇ ਲਈ ਅਸੀਂ ਹੈ ਕਿ ਇੱਕ ਉਹਨੇ ਕੋਆਪਰੇਟ ਨਹੀਂ ਕੀਤਾ, ਉਹਦੇ ਤੇ ਕਾਰਵਾਈ ਤਾਂ ਕੀਤੀ ਨਹੀਂ ਤੇ ਇਹਦੇ ਤੇ ਮੁਕੱਦਮਾ ਦਰਜ ਕਰਤਾ, ਇਹਨੂੰ ਸਸਪੈਂਡ ਵੀ ਕਰਤਾ।
ਮਤਲਬ ਇੱਕ ਪੱਖ ਰੱਖਿਆ ਗਿਆ ਕੰਗਣਾ ਰਣੌਤ ਦਾ, ਜਿਹੜਾ ਸੁਣਿਆ ਗਿਆ ਪੱਖ, ਕੁੜੀ ਦਾ ਨਹੀਂ ਸੁਣਿਆ ਗਿਆ।
ਹਾਂ, ਇਹ ਇਕੱਲਾ ਇੰਨਾ ਨਹੀਂ ਹੈ, ਕੰਗਣਾ ਰਣੌਤ ਤੇ ਤਾਂ ਇਸ ਗੱਲ ਨੂੰ ਆਧਾਰ ਬਣਾ ਕੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਬਈ ਤੁਸੀਂ ਪੰਜਾਬ ਦੇ ਅੰਦਰ ਜਿੱਥੇ ਬਿਲਕੁਲ ਸ਼ਾਂਤੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ ਬਿਲਕੁਲ ਭਰਾਵਾਂ ਦੀ ਤਰ੍ਹਾਂ ਵਸਦੇ ਹੈ, ਜਿੱਥੇ ਇਹ ਭਰਾਵਾਂ ਦੀ ਤਰ੍ਹਾਂ ਵਸਦੇ ਹੈ, ਉੱਥੇ ਆ ਕੇ ਕੰਗਣਾ ਰਣੌਤ ਉਸ ਸਟੇਟ ਵਾਸਤੇ ਕਵੇ ਕਿ ਇੱਥੇ ਉਗਰਵਾਦ ਹੈ, ਇੱਥੇ ਆਤੰਕਵਾਦ ਹੈ, ਜਦੋਂ ਕਿ ਆਤੰਕਵਾਦ ਜਿੱਥੇ ਹੈ, ਜਿੱਥੇ ਭਾਜਪਾ ਸ਼ਾਸਿਤ ਰਾਜ ਨੇ ਜਿਹੜੇ, ਉਹਨਾਂ ਰਾਜਾਂ ਦੇ ਵਿੱਚ ਆਤੰਕਵਾਦ ਨਜ਼ਰ ਆ ਰਿਹਾ ਹੈ। ਕਿਸ ਤਰੀਕੇ ਦੇ ਨਾਲ ਮੁਸਲਮਾਨਾਂ ਨੂੰ ਰੋਜ਼ ਟਾਰਗੇਟ ਕੀਤਾ ਜਾਂਦਾ ਹੈ। ਆ ਤੁਸੀਂ ਦੇਖਿਆ ਪਿੱਛੇ ਹਰਿਆਣੇ ਦੇ ਨੂੰਹ ਦੇ ਅੰਦਰ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮਤਲਬ ਮਕਾਨ, ਦੁਕਾਨਾਂ ਸਾੜੀਆਂ ਗਈਆਂ ਔਰ ਲੋਕਾਂ ਨੂੰ ਐਡੇ ਮਾੜੀ ਸ਼ਬਦਾਵਲੀ ਕਿ ਤੁਹਾਡਾ ਦਮਾਦ ਆ ਗਿਆ, ਤੁਹਾਡਾ ਫਲਾਨਾ ਆ ਗਿਆ, ਤੁਹਾਡਾ ਧੁੰਤਕ ਆ ਗਿਆ, ਇਹੋ ਜਿਹੀ ਸ਼ਬਦਾਵਲੀ ਯੂਜ਼ ਹੋਈ ਔਰ ਉੱਥੇ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ ਦੇ ਦੰਗੇ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ। ਬਿਲਕੁਲ। ਜੀ ਜੀ ਜੀ।
ਤੋ ਉਹਨਾਂ ਰਾਜਾਂ ਤੇ ਤਾਂ ਬੀਬੀ ਕੰਗਣਾ ਰਣੌਤ ਚੁੱਪ ਹੈ, ਉੱਥੇ ਤਾਂ ਇਹਨਾਂ ਨੂੰ ਮਤਲਬ ਆਤੰਕਵਾਦ ਨਜ਼ਰ ਨਹੀਂ ਆ ਰਿਹਾ, ਤੇ ਜਿੱਥੇ ਬਿਲਕੁਲ ਸ਼ਾਂਤੀ ਨਾਲ ਸਾਰੇ ਰਲ ਮਿਲ ਕੇ ਰਹਿ ਰਹੇ ਨੇ, ਉਹਨੂੰ ਇਹ ਕਰ ਰਹੇ ਨੇ। ਇਹਦਾ ਮਤਲਬ ਪੋਲਰਾਈਜੇਸ਼ਨ ਦੀ ਨੀਤੀ, ਰਾਜਨੀਤੀ ਜਿਹੜੀ ਭਾਜਪਾ ਲਗਾਤਾਰ ਕਰਦੀ ਆ ਰਹੀ ਹੈ, ਉਸੇ ਤੇ ਸਾਡੀ ਬੀਬੀ ਨੇ ਚੱਲ ਕੇ ਬਿਆਨ ਦਿੱਤਾ ਔਰ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੀ ਪੋਲਰਾਈਜੇਸ਼ਨ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਅਸੀਂ ਮੰਗ ਕਰਾਂਗੇ ਕਿ ਉਹਦੇ ਇਸ ਬਿਆਨ ਦੇ ਆਧਾਰ ਦੇ ਉੱਤੇ ਉਹਦੇ ਖਿਲਾਫ ਮੁਕੱਦਮਾ ਦਰਜ ਹੋਣਾ।
ਸਿਆਸਤ ਤਾਂ ਬਿਲਕੁਲ ਸਾਹਮਣੇ ਆ ਗਈ ਬੀਜੇਪੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਾਰੀ ਇੱਕ ਤਰ੍ਹਾਂ ਦੀ।
ਹਾਂ, ਜਿਹੜੀ ਉਹਨਾਂ ਦੀ ਪੋਲਰਾਈਜੇਸ਼ਨ ਨੂੰ ਲੋਕਾਂ ਨੇ ਐਕਸੈਪਟ ਨਹੀਂ ਕੀਤਾ। ਯੂਪੀ ਦੇ ਅੰਦਰ ਉਹਨਾਂ ਦਾ ਲਗਾਤਾਰ ਪੋਲਰਾਈਜੇਸ਼ਨ ਤੇ ਚੱਲੇ ਨੇ ਔਰ ਉੱਥੋਂ ਬੁਰੀ ਤਰ੍ਹਾਂ ਮਤਲਬ 43 ਕੇ 44 ਸੀਟਾਂ ਹਾਰੇ ਨੇ, ਬਹੁਤ ਗਿਣਤੀ ਸਮਝ ਲਓ ਹਾਰ ਗਏ, ਉੱਥੋਂ ਹਾਰ ਗਈ ਸਰਕਾਰ।
ਜੀ ਜੀ।
ਤੋ ਇੱਥੇ ਇਕੱਲਾ ਯੂਪੀ 'ਚੋਂ ਨਹੀਂ, ਹੋਰ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ, ਹਰਿਆਣੇ 'ਚੋਂ ਵੀ 5 ਸੀਟਾਂ ਗਈਆਂ। ਰਾਜਸਥਾਨ ਦੇ ਵਿੱਚ ਅਜੇ ਕੁਛ ਹੀ ਸਮਾਂ ਹੋਇਆ ਇਹਨਾਂ ਦੀ ਭਾਜਪਾ ਦੀ ਸਰਕਾਰ ਬਣੀ ਨੂੰ, ਤੇ ਹੁਣ ਉੱਥੋਂ ਵੀ 11 ਹਾਰ ਗਏ ਨੇ। ਤੋ ਇਹਦਾ ਮਤਲਬ ਇਹ ਹੈ ਕਿ ਲੋਕਾਂ ਨੇ ਇਹਨਾਂ ਦੀ ਪੋਲਰਾਈਜੇਸ਼ਨ ਦੀ ਨੀਤੀ ਨੂੰ ਡਿਵਾਈਡ ਐਂਡ ਰੂਲ ਦੀ ਨੀਤੀ ਨੂੰ ਲੋਕਾਂ ਨੇ ਰਿਜੈਕਟ ਕੀਤਾ ਹੈ ਔਰ ਲੋਕ ਏਕਤਾ ਚਾਹੁੰਦੇ ਨੇ, ਲੋਕ ਮਿਲ ਜੁਲ ਕੇ ਬੈਠ ਕੇ ਆਪਦਾ ਇਸ ਦੇਸ਼ ਦੇ ਅੰਦਰ ਆਪਦਾ ਜੀਵਨ ਨਿਰਵਾਹ ਕਰਨਾ ਚਾਹੁੰਦੇ ਨੇ ਔਰ ਉਹਦਾ ਮਿਸਾਲ ਲੋਕਾਂ ਨੇ ਦੇਤੀ ਹੈ।
ਜੀ। ਇੱਥੇ ਗੱਲ ਕਰੀਏ ਕੁਲਵਿੰਦਰ ਕੌਰ ਦੀ, ਜਿਹੜੇ ਕਿ ਤੁਸੀਂ ਦੱਸਿਆ ਵੀ ਵਿਵਾਦ ਦੇ ਬਿਆਨ ਦੀ ਗੱਲ ਕੀਤੀ ਜਾਵੇ, ਬਿਆਨ ਵੀ ਕੀਤੇ ਗਏ ਨੇ ਉਹਨਾਂ ਵੱਲੋਂ, ਤੇ ਉਸ ਤੋਂ ਬਾਅਦ ਜਿਹੜੀ 100-100 ਦੀ ਗੱਲ ਕੀਤੀ, 150-150 ਦੀ ਵੀ ਗੱਲ ਆਖੀ ਗਈ ਸੀ ਉਸ ਸਮੇਂ।
ਨਹੀਂ, ਉਹ ਜਿਹੜੀ ਗੱਲ ਕਹੀ ਗਈ ਹੈ ਨਾ, ਉਹ ਕੰਗਣਾ ਰਣੌਤ ਦੀ ਜਿਹੋ ਜਿਹੀ ਬੋਲਣ ਦੀ ਸ਼ੈਲੀ ਹੈ, ਜਿਹੋ ਜਿਹਾ ਉਹਦਾ ਲਾਈਫ ਟਰੈਕ ਹੈ, ਜਿਸ ਤਰ੍ਹਾਂ ਉਹ ਬੋਲਦੀ ਚੱਲਦੀ ਹੈ, ਉਹਦੇ 'ਚੋਂ ਇਹ ਸਪਸ਼ਟ ਹੁੰਦਾ ਹੈ ਕਿ ਉਹਨਾਂ ਨੇ ਪਤਾ ਨਹੀਂ ਉਹ ਲੜਕੀ ਨੂੰ ਕਿੰਨਾ ਪ੍ਰਵੋਕ ਕਰਤਾ ਹੋਏਗਾ, ਪਤਾ ਨਹੀਂ ਕਿੰਨਾ ਪ੍ਰਵੋਕ ਕਰਤਾ ਹੋਊਗਾ, ਜਿਹਦੇ ਕਰਕੇ ਉਹਨੂੰ ਅਜਿਹੇ ਸ਼ਬਦ ਵਰਤਣੇ ਪਏ ਹੋਣਗੇ।
ਹੂੰ ਜੀ। ਹੂੰ ਜੀ।
ਇਹ ਤਾਂ ਹੀ ਤਾਂ ਕਹਿ ਰਹੇ ਹਾਂ ਕਿ ਇੰਡੀਪੈਂਡੈਂਟ ਇਹਦੇ ਤੇ ਇਨਵੈਸਟੀਗੇਸ਼ਨ ਹੋਵੇ ਤਾਂ ਕਿ ਇਨਸਾਫ ਮਿਲ ਸਕੇ ਸਾਡੀ ਬੱਚੀ।
ਜੀ, ਇੱਥੇ ਖਾਲਿਸਤਾਨ ਦੀ ਵੀ ਗੱਲ ਕਹੀ ਸੀਗੀ ਵੀ ਕਿਆ ਪਤਾ ਵੀ ਕਿਹਾ ਹੋਵੇ ਉਸ ਵੱਲੋਂ, ਕਿਉਂਕਿ ਕੁਲਵਿੰਦਰ ਕੌਰ ਪਿੱਛੇ ਕੌਰ ਲੱਗਦਾ ਉਹਨਾਂ ਦੇ। ਜੇ ਪਹਿਲਾਂ ਵੀ ਇੱਕ ਇੰਸੀਡੈਂਸ ਹੋਇਆ ਸੀ ਇੱਦਾਂ ਦਾ ਭੋਪਾਲ ਦੇ ਵਿੱਚ ਸਿੱਖ ਦੇ ਨਾਲ, ਉਸ ਬਾਰੇ ਕੀ ਕਹਿਣਾ ਜੀ ਫਿਰ ਹੁਣ?
ਨਹੀਂ, ਦੇਖੋ, ਮੈਂ ਕਹਿਣਾ ਚਾਹੂੰਗਾ ਕਿ ਉਹ ਹਜੇ ਤੀਕਰ ਉਹਦੀ ਜਸਟੀਫਿਕੇਸ਼ਨ ਨਹੀਂ ਹੋ ਰਹੀ, ਲੇਕਿਨ ਸੋਸ਼ਲ ਮੀਡੀਆ ਦੇ ਉੱਤੇ ਇਹ ਪੋਸਟਾਂ ਘੁੰਮ ਰਹੀਆਂ ਨੇ ਕਿ ਉਸ ਲੜਕੀ ਨੂੰ ਇਹ ਕਿਹਾ ਗਿਆ ਕਿ ਖਾਲਿਸਤਾਨ ਕੌਰ।
ਹੂੰ ਹੂੰ ਹੂੰ
ਹੋ ਸਕਦਾ ਕਹਿ ਤਾ ਹੋਵੇ ਉਹਨੇ, ਜਾਂ ਪਿੱਛੇ ਤੁਸੀਂ ਦੇਖਿਆ ਨਹੀਂ ਕਿ ਪੱਛਮੀ ਬੰਗਾਲ ਦੇ ਵਿੱਚ ਇੱਕ IPS ਅਧਿਕਾਰੀ ਨੂੰ ਇਹ ਕਿਹਾ ਕਿ ਖਾਲਿਸਤਾਨੀ ਸ਼ਬਦ ਵਰਤੇ ਉਹਦੇ ਵਾਸਤੇ।
ਹੂੰ ਜੀ।
ਯਾਰ, ਜੇਕਰ ਮਤਲਬ IPS ਅਧਿਕਾਰੀ ਨੂੰ ਖਾਲਿਸਤਾਨੀ ਸ਼ਬਦ ਵਰਤਿਆ ਗਿਆ ਤਾਂ ਮੈਨੂੰ ਲੱਗਦਾ ਉੱਥੇ ਜੇਕਰ ਸਰਕਾਰ ਇਮਾਨਦਾਰੀ ਨਾਲ ਇਹ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਹੈ, ਅਗਰ ਉੱਥੇ ਹੀ ਕਾਰਵਾਈ ਹੋ ਜਾਂਦੀ ਉਹ ਬੰਦੇ ਦੇ ਖਿਲਾਫ ਜਿਹਨੇ ਬੋਲਿਆ ਸੀ, ਤਾਂ ਮੈਂ ਦਾਅਵੇ ਨਾਲ ਗੱਲ ਕਰਦਾ, ਪੰਜਾਬ, ਹਰਿਆਣਾ, ਪੂਰਾ ਦੇਸ਼ ਐਨ ਆਰਾਮ ਨਾਲ ਮਤਲਬ ਸੁੱਤੀ ਗੰਗਾ ਵਸੇਗੀ, ਕੋਈ ਰੌਲਾ ਨਹੀਂ ਪਏਗਾ।
ਹੂੰ ਜੀ।
ਅਗਰ ਇੱਥੇ ਪੱਖਪਾਤ ਹੁੰਦਾ ਰਹੇਗਾ ਤਾਂ ਇਹ ਜਿਹੇ ਡਿਸਪਿਊਟ, ਇਹ ਜਿਹੇ ਝਗੜੇ ਮਤਲਬ ਪੈਦਾ ਹੁੰਦੇ ਰਹਿਣਗੇ।
ਕੁਲਵਿੰਦਰ ਕੌਰ ਨੂੰ ਲੈ ਕੇ ਹੁਣ ਤੁਹਾਡਾ ਕੀ ਅਗਲੀ ਕਾਰਵਾਈ ਕੀ ਹੈ ਤੁਹਾਡੀ ਹੁਣ?
ਅਸੀਂ ਅੱਜ DGP ਸਾਹਿਬ ਨੂੰ ਮਿਲਾਂਗੇ।
ਜੀ।
DGP ਸਾਹਿਬ ਨੂੰ ਮਿਲਣ ਤੋਂ ਬਾਅਦ SSP ਨੂੰ ਅਸੀਂ 9 ਤਰੀਕ ਨੂੰ ਪ੍ਰੋਗਰਾਮ ਬਣਿਆ ਸਾਡਾ ਕਿ SSP ਨੂੰ ਅਸੀਂ ਮੰਗ ਪੱਤਰ ਦੇਵਾਂਗੇ ਇੱਕ ਇਨਸਾਫ ਮਾਰਚ ਦੇ ਰੂਪ ਦੇ ਵਿੱਚ ਜਾ ਕੇ।
ਹੂੰ ਲੱਗਦਾ ਕਿ ਇਨਸਾਫ ਮਿਲ ਜੂਗਾ ਜੀ ਹੁਣ?
ਨਹੀਂ, ਇਹ ਪਤਾ ਹਾਲਾਤ ਦੱਸਣਗੇ, ਨਾ ਮਿਲੇਗਾ ਤਾਂ ਲੜਾਈ ਜਾਰੀ ਕਰਾਂਗੇ ਜੀ।
ਬਿਲਕੁਲ ਬਿਲਕੁਲ ਜੀ, ਧੰਨਵਾਦ ਜੀ। ਸੋ ਇਹ ਸਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਇਨਸਾਫ ਕੁੜੀ ਨੂੰ ਬਿਲਕੁਲ ਜ਼ਰੂਰ ਮਿਲੇਗਾ ਜੇਕਰ ਨਿਰਦੋਸ਼ ਹੋਣਗੇ।